ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਜੱਗ ਸਾਰੇ ਨੂੰ ਆ ਗਈ ਰਾਹਤ, ਜੱਗ ਸਾਰੇ ਨੂੰ ਆ ਗਈ ਰਾਹਤ।
ਜੱਗ ਸਾਰੇ ਨੂੰ ਆ ਗਈ ਰਾਹਤ, ਜੱਗ ਸਾਰੇ ਨੂੰ ਆ ਗਈ ਰਾਹਤ।
ਕੌਮ ਸਿੱਖਾਂ ਦੀ ਬੜੀ ਮੁਬਾਰਕ, ਕੌਮ ਸਿੱਖਾਂ ਦੀ ਬੜੀ ਮੁਬਾਰਕ।
ਕੌਮ ਸਿੱਖਾਂ ਦੀ ਬੜੀ ਮੁਬਾਰਕ,
ਕੌਮ ਸਿੱਖਾਂ ਦੀ ਬੜੀ ਮੁਬਾਰਕ। ਸਤਿਗੁਰੂ ਸਾਹਿਬ ਪੰਥ ਦੇ ਮਾਲਕ, ਸਤਿਗੁਰੂ ਸਾਹਿਬ ਪੰਥ ਦੇ ਮਾਲਕ।
ਸਤਿਗੁਰੂ ਸਾਹਿਬ ਪੰਥ ਦੇ ਮਾਲਕ, ਸਤਿਗੁਰੂ ਸਾਹਿਬ ਪੰਥ ਦੇ ਮਾਲਕ।
ਹੱਕ ਸੱਚ ਦੀ ਕਰਨੀ ਇਬਾਦਤ, ਹੱਕ ਸੱਚ ਦੀ ਕਰਨੀ ਇਬਾਦਤ।
ਹੱਕ ਸੱਚ ਦੀ ਕਰਨੀ ਇਬਾਦਤ, ਹੱਕ ਸੱਚ ਦੀ ਕਰਨੀ ਇਬਾਦਤ।
ਸੱਚੇ ਪਾਤਸ਼ਾਹ ਆਏ, ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮਾਂ ਦੀ ਕਰ ਦੇਣੀ ਹਿਫਾਜ਼ਤ, ਧਰਮਾਂ ਦੀ ਕਰ ਦੇਣੀ ਹਿਫਾਜ਼ਤ।
ਧਰਮਾਂ ਦੀ ਕਰ ਦੇਣੀ ਹਿਫਾਜ਼ਤ, ਧਰਮਾਂ ਦੀ ਕਰ ਦੇਣੀ ਹਿਫਾਜ਼ਤ।
ਮੁਗਲ ਰਾਜ ਦੀ ਆਉਣੀ ਕਿਆਮਤ, ਮੁਗਲ ਰਾਜ ਦੀ ਆਉਣੀ ਕਿਆਮਤ।
ਮੁਗਲ ਰਾਜ ਦੀ ਆਉਣੀ ਕਿਆਮਤ, ਮੁਗਲ ਰਾਜ ਦੀ ਆਉਣੀ ਕਿਆਮਤ।
ਦੇਣੀ ਸਭ ਤੋਂ ਵੱਡੀ ਸ਼ਹਾਦਤ, ਦੇਣੀ ਸਭ ਤੋਂ ਵੱਡੀ ਸ਼ਹਾਦਤ।
ਦੇਣੀ ਸਭ ਤੋਂ ਵੱਡੀ ਸ਼ਹਾਦਤ,
ਦੇਣੀ ਸਭ ਤੋਂ ਵੱਡੀ ਸ਼ਹਾਦਤ। ਹਿੰਦ ਦੇ ਲੋਕ ਕਰ ਜਾਣੇ ਸਲਾਮਤ, ਹਿੰਦ ਦੇ ਲੋਕ ਕਰ ਜਾਣੇ ਸਲਾਮਤ।
ਹਿੰਦ ਦੇ ਲੋਕ ਕਰ ਜਾਣੇ ਸਲਾਮਤ,
ਹਿੰਦ ਦੇ ਲੋਕ ਕਰ ਜਾਣੇ ਸਲਾਮਤ। ਰਕਸ਼ਕ ਹਿੰਦ ਦੇ ਆਏ, ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਨ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਸਿੱਖੀ ਸਿਦਕ ਰਹਿਤ ਨਿਭਾਇਆ, ਸਿੱਖੀ ਸਿਦਕ ਰਹਿਤ ਨਿਭਾਇਆ। ਸਿੱਖੀ ਸਿਦਕ ਰਹਿਤ ਨਿਭਾਇਆ, ਸਿੱਖੀ ਸਿਦਕ ਰਹਿਤ ਭੁੱਲੇ ਮਾਰਮ ਜਿਨ੍ਹੇ ਬਤਾਇਆ, ਭੁੱਲੇ ਮਾਰਮ ਜਿਨ੍ਹੇ ਬਤਾਇਆ।
ਨਿਭਾਇਆ।
ਭੁੱਲੇ ਮਾਰਮ ਜਿਨ੍ਹੇ ਬਤਾਇਆ, ਭੁੱਲੇ ਮਾਰਮ ਜਿਨ੍ਹੇ ਬਤਾਇਆ। ਐਸਾ ਗੁਰ ਵਡਭਾਗੀ ਆਇਆ, ਐਸਾ ਗੁਰ ਵਡਭਾਗੀ ਆਇਆ।
ਐਸਾ ਗੁਰ ਵਡਭਾਗੀ ਆਇਆ, ਐਸਾ ਗੁਰ ਵਡਭਾਗੀ ਆਇਆ।
ਇਤਿਹਾਸ ਐਸਾ ਕੋਈ ਕਰ ਨਾ ਪਾਇਆ, ਇਤਿਹਾਸ ਐਸਾ ਕੋਈ ਕਰ ਨਾ ਪਾਇਆ। ਇਤਿਹਾਸ ਐਸਾ ਕੋਈ ਕਰ ਨਾ ਪਾਇਆ, ਇਤਿਹਾਸ ਐਸਾ ਕੋਈ ਕਰ ਨਾ ਸਭ ਥਾਈਂ ਹੋਏ ਸਹਾਏ, ਧਰਮ ਚਲਾਵਣ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਪਾਇਆ।
ਧਰਮ ਚਲਾਵਣ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ।
ਧਰਮ ਚਲਾਵਣ ਲਈ ਸ੍ਰੀ ਗੁਰੂ ਤੇਗ ਬਹਾਦਰ ਆਏ। ਧਰਮ ਚਲਾਵਣ ਲਈ ਸ੍ਰੀ ਗੁਰੂ ਤੇਗ ਬਹਾਦਰ।